ਲੋ ਬਈ, ਸਟੈਂਡਰਡ ਵਾਲੇ ਸਟਾਲ ਤੇ ਆਏ, ਵੇਖੋ ਕਿੰਨੇ ਘੈਂਟ ਟਰੈਕਟਰ ਖੜੇ ਆ। ਤੇ ਬਰਾੜ ਫਾਰਮ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਛੋਟਾ ਕਰਦੇ ਯਾਰ।
ਬਣਾ ਵੀਡੀਓ। ਲੋ ਬਈ, ਚੈੱਕ ਕਰੋ, ਆ ਖੜੇ ਸਟੈਂਡਰਡ ਦੇ ਟਰੈਕਟਰ ਬਈ। ਆਹ ਦੇਖੋ ਬਈ, ਕਿੰਨਾ ਘੈਂਟ ਬਣਾਇਆ, ਰੇਡੀਅਲ ਟਾਇਰ ਪਾਏ ਆ। ਬਾਕੀ ਉਧਰ ਦੀ ਵੇਹਨੇ ਆਪਾਂ। ਤੇ ਅੱਜ ਬਈ 2026 ਤਰੀਕ 14। ਤੇ ਲੋ ਵੀ ਆਪਾਂ ਵੇਹਨੇ ਇੱਧਰ। ਦੇਖੋ ਬਈ ਸਟੈਂਡਰਡ ਦਾ।
ਇਹ ਵੀ ਡੈਮੋ ਵਰਜਨ ਵੀ ਮੇਲੇ ਕਰਕੇ ਤਿਆਰ ਕਰਕੇ ਲਿਆਂਦਾ ਹੈ। ਇਹ ਰੰਗ ਰੁੰਗ ਸਾਰਾ ਚੇਂਜ ਹੋਣਾ ਹੈ, ਲਾਈਟਾਂ ਨਵੀਆਂ ਲੱਗਣੀਆਂ ਨੇ, ਪਿਛਲੇ ਲਿੰਕਾਂ ਲੂੰਕਾਂ ਮੋਟੀਆਂ ਲੱਗਣੀਆਂ ਕਿਤੇ ਜਾ ਕੇ ਮਾਰਕੀਟ 'ਚ ਹਨਾ।
ਜ਼ਿਆਦਾ ਹੋਊਗਾ ਯਾਰ ਮੇਰੇ
ਲੋ ਬਈ, ਹਜੇ ਡੈਮੋ ਤਿਆਰ ਕੀਤੀ ਹੈ ਤੇ ਚੈੱਕ ਕਰੋ ਸਟੈਂਡਰਡ ਵਾਲਿਆਂ ਨੇ ਬਾਈ ਕਹਿੰਦੇ ਇਹ ਡੈਮੋ ਤਿਆਰ ਕੀਤੀ ਹੈ ਤੇ ਟਰੈਕਟਰ ਚੈੱਕ ਕਰੋ ਬਾਕੀ ਤੁਸੀਂ। ਡੈਮੋ ਤਿਆਰ ਕੀਤੀ ਹੈ ਜੀ ਉਹਨਾਂ ਦੇ, ਡੈਮੋ ਆ।
40,000 ਦਾ ਨਹੀਂ ਯਾਰ।
ਲੋ ਵੀ ਹੁਣ ਆਪਾਂ ਇੱਧਰ ਪ੍ਰੀਤ ਵਾਲੇ ਪਾਸੇ ਆ ਗਏ। ਆ ਗਈ ਬੇਸੀ ਕੈਮਨ, 36 ਲੱਖ ਤੇ 85 ਹਜ਼ਾਰ ਦੀ ਮਸ਼ੀਨ ਆ।
ਹੋਰ ਆ ਇਧਰ ਕਾਰਡ ਕੂਡ ਵੀ ਲੈਨੇ ਆ ਨਾ।
ਲੋ ਬਈ, ਇੱਧਰ ਆ ਗਏ। ਲੋ ਬਈ, ਚੈੱਕ ਕਰੋ ਬਈ, ਰੇਟ ਵੀ ਦੱਸੀ ਜਾਵਾਂਗੇ ਆ 5 ਲੱਖ ਤੇ 65 ਦਾ। ਆਹ ਚੈੱਕ ਕਰੋ ਤੇ ਸ਼ੇਅਰ ਜ਼ਰੂਰ ਕਰ ਦਿਓ ਬਈ।
ਇੱਧਰ ਤਾਂ ਸਗੋਂ ਵਜਨ ਹੋਣਾ ਹੈ ਇਹਨੇ ਸਗੋਂ।
ਤੇ ਆਹ ਚੈੱਕ ਕਰੋ ਤੇ ਆ ਵੀ ਦੇਖੋ ਬਈ, ਬਾਕੀ ਰੇਹ ਖਿਲਾਰਨ ਵਾਲੀ ਪੀਕ ਆ ਗਈ, ਮਸ਼ੀਨ ਆ ਗਈ। ਤੇ ਬਾਕੀ ਚੈੱਕ ਕਰੋ ਬਈ, ਸਟਾਰ ਰੀਪਰ ਆ ਗਿਆ ਇੱਧਰ ਰਾਜੇ ਵਾਲਿਆਂ ਦਾ। ਤੇ ਚੈੱਕ ਕਰ ਸਕਦੇ ਹੋ, ਸ਼ੇਅਰ ਜ਼ਰੂਰ ਕਰਿਓ ਬਾਈ ਜੀ ਵੀਡੀਓ ਨੂੰ। ਬਾਕੀ ਤੇ ਸਾਰੇ ਤੁਹਾਨੂੰ ਕਵਰ ਕਰਾਵਾਂਗੇ ਮੇਲੇ ਦੇ ਕਿਹੜੇ ਕਿਹੜੇ ਟਰੈਕਟਰ ਆ ਬਈ। ਉਧਰ ਪ੍ਰੀਤ ਸਾਇਲੈਂਟ ਜਮਾਂ ਰੇਸਾਂ ਮਾਰੀ ਦੇ ਬਈ, ਟਰਬੋ ਲੱਗਿਆ 18 ਦੇ ਟਾਇਰਾਂ 'ਚ ਆ ਗਿਆ ਬਈ, 16 ਦੇ ਟਾਇਰਾਂ 'ਚ। ਇੱਧਰ ਚੈੱਕ ਕਰੋ ਬਈ, ਸੋਨਾਲੀਕਾ ਵਾਲਿਆਂ ਦੀ ਸਟਾਲ ਲੱਗੀ ਆ। ਤੇ ਸ਼ੇਅਰ ਮੇਰਾ ਭਰਾ ਜ਼ਰੂਰ ਕਰੀ ਚੱਲਿਓ। ਲਓ ਬਾਈ, ਤੇ ਲਓ ਬਾਈ ਜੀ, ਇੱਧਰ ਆ ਗਈ ਆਪਣੀ KS ਵਾਲਿਆਂ ਦੀ ਸਟਾਰ ਰੀਪਰ ਆ ਗਿਆ ਜੀ।
ਵੱਡੀਆਂ ਆਉਂਦੀਆਂ 61 ਇੰਚੀ।
ਬਾਕੀ ਬਈ ਤੇ ਭਾਗ ਪਹਿਲਾ ਬਈ ਇੱਧਰ ਵੇਖੋ, ਜੀਟਰ ਆ ਗਿਆ ਆਪਣਾ 5011। ਜੀਟਰ ਵੀ ਬਈ ਮੰਡੀ ਦੇ ਇੱਥੇ ਆ ਚੁੱਕੇ ਆ ਮੇਲੇ ਦੇ ਉੱਤੇ। ਤੇ ਬਾਕੀ ਚੈੱਕ ਕਰੋ ਬਈ ਮੇਲੇ ਦਾ ਮਾਹੌਲ। ਲਓ ਬਈ, ਇੱਧਰ ਜੀਟਰ ਖੜੇ ਆ। ਆ ਗਿਆ ਬਈ ਆਪਣਾ ਏਸ, ਏਸ ਵਾਲਿਆਂ ਨੇ ਵੀ ਲਿਆਂਦਾ ਇੱਧਰ, 65 ਆ ਗਿਆ ਬਈ। ਬਾਕੀ ਮੇਲੇ ਦਾ ਮਾਹੌਲ ਅੱਗੇ ਵਿਖਾਉਣੇ ਆ ਬਈ ਤੁਹਾਨੂੰ। ਲੋ ਵੀ ਆਪਾਂ ਆ ਗਏ ਹੁਣ ਦੂਜੀ ਸਟਾਲ 'ਚ KSA ਵਾਲਿਆਂ ਦੇ। ਲੋ ਵੀ ਚੈੱਕ ਕਰੋ ਮਾਹੌਲ ਝੋਲ।
ਕੀ ਰੇਟ ਆ ਕੀ ਦਾ ਬਾਈ?
ਸ਼ੇਅਰ ਬਈ ਜ਼ਰੂਰ ਕਰ ਦਿਓ, ਬਾਕੀ ਵੀਡੀਓ ਨੂੰ ਦੱਬ ਕੇ ਵੀ ਸ਼ੇਅਰ ਜ਼ਰੂਰ ਕਰਿਓ। ਅੱਗੇ ਵੇਹਣੇ ਆ, ਆ ਗਈ KS।
ਜੋ ਐ ਪਾ ਕੇ ਮੋਢੇ ਉੱਤੇ ਵਿੱਚ ਪਾ ਲਾ ਪੂਰਾ ਕਰ ਪਾ ਕੇ ਆਏ ਤੁਰਿਆ ਪਾੜ ਜੂਗਾ ਤਣੀ ਟੁੱਟ ਜੂ।
ਆ ਬਈ MSB ਦਾ ਆ ਗਿਆ ਬੂਮ ਸਪਰੇਅ ਵਾਲਾ, ਚੈੱਕ ਕਰੋ ਬਈ। ਤੁਹਾਨੂੰ ਸਾਰਾ ਮੇਲਾ ਵਿਖਾਵਾਂਗੇ, ਘੋੜੀਆਂ ਵਾਲੇ ਮੇਲੇ ਦੀ ਵੀਡੀਓ ਲਿਆਵਾਂਗੇ। ਬਾਕੀ ਬਈ ਚੈੱਕ ਕਰੋ ਇੱਧਰ, ਇਹ ਭਾਗ ਪਹਿਲਾ ਬਈ, ਦੋ ਤਿੰਨ ਭਾਗ ਲਿਆਵਾਂਗੇ। ਲੋ ਬਈ ਆ ਮੁੰਡਾ ਬੜੀ ਜਿੱਦ ਕਰਦਾ ਹੈਗਾ, ਦੇਖੋ। ਤੇ ਲੋ ਬਈ ਆ ਗਿਆ ਰੈਕ ਬੇਲਰ ਮੇਲੇ ਤੇ ਸ਼ੂਟ। ਬਾਕੀ ਚੈੱਕ ਕਰੋ, ਸਾਰੀਆਂ ਸਟਾਲਾਂ ਵਿਖਾਵਾਂਗੇ ਵੀ ਤੁਹਾਨੂੰ, ਰਿਕਵਰ ਕਰਾਂਗੇ ਵੀਡੀਓ ਦੇ ਵਿੱਚ। ਸ਼ੇਅਰ ਜ਼ਰੂਰ ਕਰ ਦਿਓ ਬਾਈ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਆਪਣੇ ਨੂੰ। ਬਾਕੀ ਬਈ ਆ ਇੱਧਰ ਚੈੱਕ ਕਰੋ, ਆ ਗਿਆ ਬਈ ਹਰਗੋਬਿੰਦ ਐਗਰੋ। ਤੇ ਲਓ ਬਈ ਰੇਟ ਚੈੱਕ ਕਰ ਲਓ, ਚੈੱਕ ਕਰੋ
ਥੱਲੇ ਨਹੀਂ ਉਤਰਨਾ।
ਬਣਿਆ। ਤੇ ਬਾਕੀ ਬਾਈ ਜੀ ਸ਼ੇਅਰ ਜ਼ਰੂਰ ਕਰਿਓ ਸਾਡੀ ਵੀਡੀਓ ਨੂੰ, ਦੱਬ ਕੇ ਸ਼ੇਅਰ ਕਰੋ।
ਕਿੰਨੇ ਆ?
ਕਿੰਨੇ ਆ?
10,005।
ਨਹੀਂ ਨਹੀਂ, ਗਲਤ ਨਹੀਂ ਬੋਲਣਾ। ਤੇ ਬਾਕੀ ਬਈ ਵੇਹਣੇ ਆ ਕੀ ਮਾਹੌਲ ਬਣਦਾ, ਤੇ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ ਦੱਬ ਕੇ, ਤੇ ਚੈੱਕ ਕਰੋ। ਤੇ ਅੱਗੇ ਵੇਹਣੇ ਆ ਬਈ, ਉਹ ਹੈਗਾ 55,000 ਦਾ, ਤੁਹਾਨੂੰ ਦਿਖਾਉਣੇ ਆ ਵੀ ਆਪਾਂ। ਉਹ ਹੈਗਾ ਬਈ ਰੇਹ ਖਿਲਾਰਨ ਵਾਲਾ, ਆਪਾਂ ਰੇਹ ਵਾਲਾ ਇਹ
ਹੈ ਕਿਉਂ ਨਹੀਂ ਕੁੱਤੀ ਕੁੱਤੀ ਵਾਸਤੇ ਓਏ।
ਲਓ ਬਈ ਰਬੜ ਦੀ ਪੈਪ ਲਾ ਕੇ ਵਰਮਾ 55 ਦਾ।
ਇਹ ਖਾਦ ਖਲਾਰਨ ਵਾਲਾ ਜਗਾੜ ਹੀ ਆ।
ਇਹ ਬਾਈ ਜੀ ਰੇਹ ਖਿਲਾਰਨ ਵਾਲਾ ਜਗਾੜਮੈਂਟ ਆ, ਖਾਦ ਵਾਲਾ, ਹਰਗੋਬਿੰਦ। ਲੋ ਵੀ ਚੈੱਕ ਕਰੋ, ਪਰ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਬਈ। ਲੋ ਵੀ ਬਾਕੀ ਵੇਹਣੇ ਆ ਜਾਓ ਕੀ ਮਾਹੌਲ ਬਣਦਾ ਹੈਗਾ।
ਲਓ ਬਈ, ਆ ਜਗਜੀਤ ਵਾਲਿਆਂ ਦੀ ਕੰਬਾਈਨ ਖੜੀ ਆ ਵੱਡੀ। ਲਓ ਬਈ, ਬਾਕੀ ਵੇਹਣੇ ਆ ਕੀ ਮਾਹੌਲ ਬਣਦਾ, ਗਾਂਹ ਜਾਂਦੇ ਆ ਤੁਹਾਨੂੰ। ਤੇ ਉਧਰ ਬਈ ਖੜੀਆਂ ਸਾਰੀਆਂ ਵਿਖਾਵਾਂਗੇ ਤੁਹਾਨੂੰ। ਇੱਧਰ ਵੇਖ ਰਹੇ ਆ, ਗੱਲਬਾਤ ਚੱਲ ਰਹੀ ਆ ਬਾਕੀ। ਸੁਰਿੰਦਰਾ, ਉਹ ਪਰੇ ਬਈ ਉਹਨਾਂ ਦੀ ਖੜੀ ਆ ਕੰਬਾਈਨ।
ਸੁੱਕੇ ਸੁੱਕੇ ਚ ਪਾਉਣ ਵਾਲੀ ਬਹੁਤ।
ਇੱਕ ਸਾਲ ਵੀਰੇ।
1 ਸਾਲ ਦੀ ਗਾਰੰਟੀ।
ਖਰਾਬ ਇਹਦਾ ਵਰਮਾ ਵੀ ਹੋ ਜਾਂਦਾ ਵੀਰੇ, ਲੋਹੇ ਦਾ ਹੁੰਦਾ ਜਿਹੜਾ। ਇਹਦਾ ਪਲਾਸਟਿਕ ਦਾ, ਇਹਦਾ ਕੁਝ ਨਹੀਂ ਖਰਾਬ ਹੁੰਦਾ। ਲੋਹੇ ਵਾਲੇ ਨੂੰ ਜਰ ਲੱਗ ਜਾਂਦੀ ਹੈ, ਵਿੱਚੋਂ ਸਾਫ਼ ਨਹੀਂ ਹੁੰਦਾ। ਰੇਹ ਖਾ ਜਾਂਦਾ ਉਹਨੂੰ 4 ਮਹੀਨਿਆਂ 'ਚ।
55।
ਹਾਂ, ਰੇਹ ਦੇ ਤਾਂ ਲੋਹੇ ਨੂੰ ਖਾਣਾ। ਇਹ ਟੁੱਟਦਾ ਤਾਂ ਨਹੀਂ ਯਾਰ ਵਰਮਾ ਯਾਰ?
ਵਰਮਾ ਨਹੀਂ ਟੁੱਟਦਾ ਵੀਰੇ।
ਹਾਂ, ਡਲਿਆਂ ਡੁਲਿਆਂ ਵਾਲੀ।
ਡਲੇ ਭੰਨਦਾ ਬਈ, ਪਾਈ ਅਸੀਂ ਕਰੇ ਸੀ। ਹਾਂਜੀ।
ਡਲੇ ਭੰਨੀ ਆਊਗਾ।
ਹਾਂਜੀ।
ਪਹਿਲਾਂ ਲੈ ਕੇ ਰੱਖ ਲਿਆ ਕਰਾਂਗੇ ਵੀ ਸਹੂਲਤ।
ਇਹ ਰਲਾਉਂਦੀ ਵੀ ਹੈ ਫਿਰ ਤਾਂ?
ਰਲਾਉਂਦੀ ਵੀ ਹੈ ਬਈ। ਜਿਹੜਾ ਲੋਹੇ ਦਾ ਵਰਮਾ ਹੁੰਦਾ, ਉਹ ਰੇਹ ਦਾ ਪਾਊਡਰ ਬਣਾ ਦਿੰਦਾ। ਇਹ ਪਾਊਡਰ ਵੀ ਨਹੀਂ ਬਣਾਉਂਦਾ ਰੇਹ ਦਾ।
ਤੇਰਾ ਪਿੰਡ ਕਿਹੜਾ?
ਇਹ ਬਰਨਾਲਾ ਬਈ, ਬਰਨਾਲਾ।
ਹੈ?
ਲਓ ਵੀ, ਬਾਕੀ ਅੱਗੇ ਵੇਹਣੇ ਆ, ਜਾਓ। ਤੇ ਮਾਹੌਲ ਸ਼ੌਲ ਦੇਖ ਰਹੇ ਆ, ਬਾਕੀ ਅੱਗੇ ਵੇਹਣੇ ਆਪਣੇ ਬੰਦੇ ਸਾਰੇ ਖੜੇ ਆ ਇੱਧਰ ਤੇ ਆ ਜਾਓ। ਲਓ ਬਾਈ ਜੀ, ਅਗਲੇ ਪੜਾਅ ਤੇ ਆ ਗਏ ਆ ਤੇ ਚੈੱਕ ਕਰੋ ਬਈ, ਇੱਧਰ ਆਹ ਲੱਕੜਾਂ ਵੱਢਣ ਵਾਲਾ ਆ ਗਿਆ ਬਈ, ਦੂਜਾ ਆ ਗਿਆ, ਰੂਟਾਵੇਟਰ ਬਣਾਇਆ। ਇਹ ਬਈ ਹੈਗਾ ਗਾ ਮਾਲ ਵਾਲਿਆਂ ਦਾ। ਲਓ ਬਈ, ਰੂਟਾਵੇਟਰ ਪਏ ਆ ਇੱਥੇ, ਬਹੁਤ ਕੁਛ ਪਿਆ, ਚੈੱਕ ਕਰੋ ਕਿਸਾਨ ਭਰਾਵੋ, ਸ਼ੇਅਰ ਕਰਦੇ ਕਰੋ ਬਈ। ਪਰੇ ਵੱਟਾਂ ਪਾਉਣ ਵਾਲਾ 26,000 ਰੁਪਏ ਦਾ। ਤੇ ਇੱਧਰ ਵੇਖੋ ਬਈ, ਲੈਂਡ ਲੇਬਰ ਆ, ਮਾਘੀ ਮੇਲਾ ਮੁਕਤਸਰ, ਉਹ ਪਰੇ ਖੜੀ ਇੱਕ ਸਟਰਾ ਰੀਪਰ। ਲਓ ਵੀ ਚੈੱਕ ਕਰੋ ਆ। ਉਧਰ ਵਿਖਾਉਣਾ ਬਈ ਜਾ ਕੇ ਮੈਂ ਤੁਹਾਨੂੰ ਕੇਰਾਂ, ਚੈੱਕ ਕਰੋ। ਆਹ ਆਪਣੇ ਕਿਸਾਨ ਭਰਾ ਖੜੇ ਆ।
ਲਓ ਬਈ, ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ ਦੱਬ ਕੇ।
ਆਹ ਹੋਊਗਾ ਕੱਟ ਤਾਂ ਪੱਠੇ ਵੱਢਣ ਇਹੀ ਆ। ਆਹ ਕਿੰਨੇ ਦਾ?
ਲਓ ਵੀ 13,000 ਦਾ ਆਹ। ਹਾਂ ਬਈ, ਉਹ ਪਰਲਾ 13,000 ਦਾ, ਬਲੋਅਰ 13,000 ਦਾ।
ਚਲੋ ਮੈਂ ਤਾਂ ਥਾਂ ਕਿੱਥੇ
ਲਓ ਵੀ ਉੱਪਰ ਹੀ ਜਾਂਦੇ ਆ। ਆ ਟੋਕੇ ਪਏ ਆ। ਲਓ ਬਈ, ਟੋਕੇ ਚੈੱਕ ਕਰੋ ਇੱਧਰ, ਨਵੇਂ ਡਿਜ਼ਾਈਨ ਦਾ।
ਆਹੀ ਲੰਡਾ ਕੀਤਾ ਸੀ ਨਾ ਵੱਢ ਕੇ।
ਉਹ ਬਈ ਆ ਗਏ ਨੋਵੋ ਅਰਜਨ ਵਾਲਿਆਂ ਦੇ। ਲਓ ਬਈ, ਇੱਧਰ ਉੱਡ ਗਏ, ਕਹਿੰਦੇ ਚਾਦਰਾਂ ਹੀ ਆ ਵੇਹਣੇ ਆ। ਆਹਾ, ਚੈੱਕ ਕਰੋ, ਸ਼ੇਅਰ ਕਰੀ ਚੱਲਿਓ ਬਈ। ਲਓ ਵੀ ਚੈੱਕ ਕਰੋ ਇੱਧਰ।
ਚਗਾਠਾਂ ਵੀ ਆ।
ਇਹ 210 ਰੁਪਏ ਫੁੱਟ।
ਪਾੜ ਜੂਗੀ ਧੁੱਪ ਨਾਲ ਇਹ।
ਲਓ ਬਈ, ਚੈੱਕ ਕਰੋ, ਰਬੜ ਜੀ ਆ। ਬਾਕੀ ਬਈ ਚੈੱਕ ਕਰੋ ਇੱਧਰ, ਸ਼ੈੱਡ should ਪਾਉਣ ਨੂੰ ਵਧੀਆ। ਬਾਕੀ ਬਈ ਚੈੱਕ ਕਰੋ ਇੱਧਰ ਤੁਸੀਂ, ਸਾਰਾ ਮੇਲਾ ਘੁਮਾਉਣਾ ਤੁਹਾਨੂੰ ਆਪਾਂ, ਦੋ ਭਾਗ ਤਿੰਨ ਲਿਆਵਾਂਗੇ ਟਰੈਕਟਰ ਮੰਡੀ ਦੇ, ਅੱਠ ਸੌਰੀ ਬਈ ਟਰੈਕਟਰਾਂ ਵਾਲੇ ਸਟਾਲਾਂ ਦੇ, ਤੇ ਮੂੰਹ ਚੋਂ ਮੰਡੀ ਨਿਕਲ ਜਾਂਦਾ। ਤੇ ਬਾਕੀ ਉਧਰ ਵੀ ਘੋੜ ਮੇਲਾ, ਉਧਰ ਵੀ ਜਾਵਾਂਗੇ। ਲਓ ਬਈ ਚੈੱਕ ਕਰੋ, ਆਪਾਂ ਉਧਰ ਜਾਂਦੇ ਹਾਂ ਹੁਣ ਤੇ ਦਿਖਾਉਣੇ ਉਧਰ ਤੁਹਾਨੂੰ ਬਈ ਸਾਰਾ ਰੌਣਕ ਮੇਲਾ। ਇੱਧਰ ਬਈ ਜਾਂਦੇ ਹਾਂ ਅਰਜਨ ਵਾਲਿਆਂ ਦੇ ਸਟਾਲ ਦੇ ਵਿੱਚ। ਤੇ ਲਓ ਬਈ ਵੇਹਣੇ, ਜੇ ਇੱਧਰ ਗਏ ਤਾਂ ਆਪਾਂ ਜ਼ਰੂਰ ਜਾਵਾਂਗੇ। ਬਾਕੀ ਲਓ ਬਈ ਚੈੱਕ ਕਰੋ ਇੱਧਰ ਯੂਵੋ ਖੜਾ ਮਹਿੰਦਰਾ, ਚੈੱਕ ਕਰੋ। ਉਹ ਪਰੇ ਵੀ ਅਰਜਨ ਆ ਖੜਾ ਬਈ ਇੱਕ ਨੋਵੋ।
ਕਿਹੜੇ ਆਏ ਬੁੱਢੇ ਇਹ ਆ ਇਹ।
10,000 ਦੇ ਆ, 10 ਲੱਖ ਦਾ ਹੋ ਗਿਆ। ਲਓ ਵੀ 10 ਲੱਖ ਦਾ 4x4 ਯੂਵੋ ਮਹਿੰਦਰਾ ਬਈ ਆ 605।
ਚੈੱਕ ਕਰੋ ਬਈ, ਇੱਧਰ ਆ ਗਏ ਸੀ ਆਪਾਂ ਹੁਣ। ਸ਼ੇਅਰ ਜ਼ਰੂਰ ਕਰ ਦਿਓ। ਭਾਗ ਪਹਿਲਾਂ ਹੀ ਇੱਧਰ ਅਰਜਨ ਵਾਲਿਆਂ ਦੇ ਵੀ ਹੋ। ਬਾਕੀ ਤੁਹਾਨੂੰ ਬਾਈ ਰੇਟ ਦੱਸੀ ਜਾਂਦੇ ਜੋ ਆਪਾਂ ਨੂੰ ਪਤਾ ਲੱਗੀ ਜਾਂਦੇ ਆ। ਇੱਧਰ ਵੀ ਜਗਜੀਤ ਵਾਲਿਆਂ ਦੇ ਆ ਗਏ, ਮਸ਼ੀਨ ਵੇਖੋ ਇਹਨਾਂ ਦੀ। 27 ਲੱਖ ਦੀ, 27 ਲੱਖ ਰੇਟ ਆ ਬਈ ਆ ਮਸ਼ੀਨ ਦਾ। ਬਾਕੀ ਇੱਧਰ ਬਈ ਸਾਰੇ ਲਈ ਫਿਰਦੇ ਆ ਬਈ ਤੁਹਾਨੂੰ। ਲਓ ਬਈ, ਆ ਗਏ ਬਈ ਐਸ਼ਰ। ਐਸ਼ਰ ਵਾਲਿਆਂ ਦੇ ਆ ਗਏ ਬਈ ਐਸ਼ਰ। ਐਸ਼ਰ ਵੇਹਨੇ ਕਿੰਨੇ ਦਾ ਜੋ ਬਈ। ਲੋ ਬਈ, ਚੈੱਕ ਕਰੋ ਬਈ, ਆ ਗਿਆ ਲੋਡਰ ਵਾਲਾ, ਇਹਦਾ ਰੇਟ ਚੈੱਕ ਕਰੋ। ਤੇ ਇੱਕ ਇੱਧਰ ਬਈ ਆ ਸਾਇਲੈਂਟ ਪਾਵਰ, ਪਾਵਰ ਆ ਗਿਆ।
ਪਾਵਰ ਵਿੱਚ ਹੈਗਾ।
ਲਓ ਬਈ, ਪਾਵਰ ਸਟੀਅਰਿੰਗ ਆ, ਚੈੱਕ ਕਰੋ। ਤੇਲ ਬ੍ਰੇਕ ਆ। ਪਾਵਰ ਸਟੀਅਰਿੰਗ ਕਰਤਾ ਬਈ ਇਹਦੇ ਵਿੱਚੋਂ। ਡਬਲ ਪੰਪ ਆ।
ਉਹ ਫਿਰ ਇੱਕ ਉਹਦਾ ਆ ਗਿਆ।
ਤੇ ਲੋ ਵੀ ਆਸ਼ਾ ਵੀ ਪਾਵਰ ਕਰਤਾ। ਤੇ ਆ ਵੱਡਾ ਆਇਸ਼ਰ ਵਾਲਿਆਂ ਦਾ ਆ ਗਿਆ ਮਾਡਲ, ਤਿੰਨ ਸਿਲੰਡਰ ਦੇ ਵਿੱਚ 551। ਤੇ ਸ਼ੇਅਰ ਬਾਈ ਜ਼ਰੂਰ ਕਰ ਦਿਓ। ਬਾਕੀ ਵੇਹਨੇ ਅੱਗੇ। ਲਓ ਬਈ, ਜਮਾਂ ਸਾਇਲੈਂਟ ਕਰਤਾ ਬਈ, ਨਹੀਂ ਤਾਂ ਬੜੇ ਖਰੂ ਪਾਉਂਦਾ ਜੀ।
ਉਹ ਬਲੌਕਰ
ਪਾਵਰ ਕਰਤਾ ਆਸ਼ਾ।
ਇਹ ਕੈਮਰਾਮੈਨ ਹੈ ਬਾਈ।